ਅੱਜ ਨਵਾਂ ਥੋੜ੍ਹਾ ਹੈ। ਅੱਜ ਤਾਂ ਜਨਮ ਤੋਂ ਪਹਿਲਾਂ ਮਾਰੀ ਜਾਂਦੀ ਹੈ ਨਾ, ਮਾਤਾ ਦੇ ਗਰਭ 'ਚ ਹੀ ਭਰੂਣ ਟੈਸਟ ਕਰਾ ਕੇ ਧੀਆਂ ਮਾਰੀਆਂ ਜਾਂਦੀਆਂ ਨੇ। ਜਨਮ ਤੋਂ ਪਹਿਲਾਂ ਮਾਰ ਦਿੱਤੀਆਂ ਜਾਂਦੀਆਂ ਨੇ, ਜਨਮ ਤੋਂ ਪਹਿਲਾਂ ਹੀ। ਪਤਾ ਲੱਗ ਗਿਆ, ਹਸਪੀਟਲ ਚੈੱਕ ਕਰਾਉਂਦੇ ਆ ਵੀ ਧੀ ਆ, ਮਾਰ ਦਿਓ, ਪੁੱਤ ਹੈਗਾ ਤੇ ਰੱਖ ਲਾਂਗੇ, ਧੀ ਆ ਤੇ ਮਾਰ ਦਿਓ। ਪਤਾ ਉਸ ਮਾਪਿਆਂ ਨੂੰ, ਪਰਿਵਾਰ ਨੂੰ ਪਤਾ ਹੁੰਦਾ ਸੀ ਇੱਕ ਪੁੱਤਰ ਦੀ ਪ੍ਰਾਪਤੀ ਲਈ ਕਿੰਨੀਆਂ ਧੀਆਂ ਦੀ ਬਲੀ ਦਿੱਤੀ ਹੈ, ਪਤਾ ਹੁੰਦਾ ਉਹਨਾਂ ਨੂੰ। ਬਾਅਦ 'ਚ ਪਤਾ ਕੀ ਕਹਿੰਦੇ? ਨੀਂਦ ਨਹੀਂ ਆਉਂਦੀ ਸਾਨੂੰ, ਦੁਖੀ ਬੜੇ ਆ, ਪੁੱਤਰ ਨੇ ਬੜਾ ਦੁਖੀ ਕੀਤਾ ਹੈ। ਤੇ ਕਦੀ ਕਦੀ ਮਨ 'ਚ ਸੋਚਦੇ ਵੀ ਆ, ਇਹਦੇ ਨਾਲੋਂ ਤਾਂ ਜਿਹੜੀਆਂ ਮਾਰੀਆਂ ਉਹਨਾਂ 'ਚੋਂ ਇੱਕ ਰੱਖ ਲੈਂਦੇ। ਕਹਿੰਦੇ, ਬਾਹਰੋਂ ਨਹੀਂ ਕਹਿੰਦੇ ਕਿਸੇ ਨੂੰ। ਬਾਹਰੋਂ ਜਗਮਗ ਜਗਮਗ ਹੋਈ ਜਾਂਦੀ ਹੈ ਕੋਠੀ ਤੇ, ਪਰ ਅੰਦਰ ਦਾ ਦੀਵਾ ਬੁਝਿਆ ਹੋਇਆ ਹੈ। ਅੰਦਰ ਦੀਵਾ ਜਗਦਾ ਨਹੀਂ ਹੈ, ਅੰਦਰ ਦੀ ਜੋਤ ਬੁਝਾਈ ਹੋਈ ਹੈ। ਹੁਣ ਇਹ ਰਿਵਾਜ ਪਹਿਲਾਂ ਵੀ ਸੀ, ਵੱਡੀਆਂ ਮਾਵਾਂ ਨੂੰ ਪਤਾ ਹੋਣਾ। ਉਦੋਂ ਦਾਈ ਨੂੰ ਪਹਿਲਾਂ ਹੀ ਕਹਿ ਦਿੰਦੇ ਹੁੰਦੇ ਸੀ, ਆਹ ਬੋਹੜ ਦਾ ਟਾਹਣਾ, ਟਾਹਣੀ ਤੋੜ ਕੇ ਲਾਗੇ ਰੱਖੀ ਆ, ਅਫੀਮ ਮਾੜੀ ਜਿਹੀ ਰੱਖ ਦਿੱਤੀ ਆ, ਜੇ ਤੇ ਧੀ ਹੋਈ ਤੇ ਇਹਦੇ ਇੱਥੇ ਹੀ ਮੂੰਹ 'ਚ ਪਾ ਦੀਂ, ਸਾਨੂੰ ਨਾ ਦੱਸੀਂ ਆਣ ਕੇ ਬਾਹਰ ਕੀ ਹੋਇਆ। ਜੇ ਪੁੱਤ ਹੋਇਆ, ਦੱਸ ਦੀਂ ਸਾਨੂੰ, ਗੁੜ ਵਾਧੂ ਆ, ਵੰਡਾਂਗੇ ਸਾਰੇ ਮੁਹੱਲੇ 'ਚ, ਪਿੰਡ 'ਚ ਵੰਡਾਂਗੇ। ਧੀਆਂ ਮਾਰਨ ਦਾ ਪਹਿਲਾਂ ਵੀ ਰਿਵਾਜ ਸੀ, ਕੁਝ ਬਰਤਨਾਂ 'ਚ ਪਾ ਕੇ ਲੋਕ ਨੱਪ ਦਿੰਦੇ ਸੀ। ਇਦਾਂ ਦਾ ਇਤਿਹਾਸ ਵਿੱਚ ਇੱਕ ਧੀ ਦਾ ਜ਼ਿਕਰ ਆਉਂਦਾ ਹੈ। ਘਰ 'ਚ ਬੇਟੀ ਹੋਈ, ਪਰਿਵਾਰ ਦੇ ਜੀ ਇਕੱਠੇ ਹੋ ਕੇ ਬਰਤਨ 'ਚ ਪਾ ਕੇ ਨੱਪ ਆਏ। ਤਾਇਆ ਆਇਆ ਘਰ, ਉਹਨੇ ਪੁੱਛਿਆ, ਭਰਦਿਆਂ ਜਵਾਕਾਂ ਦੱਸਤਾ, ਤਾਇਆ ਆਪਣੇ ਘਰ ਨਿੱਕੀ ਜਿਹੀ ਧੀ ਆਈ ਸੀ, ਪਰ ਪਰਿਵਾਰ ਨੇ ਨੱਪ ਦਿੱਤੀ ਹੈ। ਤਾਇਆ ਜਾ ਕੇ ਕੱਢਦਾ ਉਹਨੂੰ ਧੀ ਨੂੰ, ਸਾਹ ਅਜੇ ਆਉਂਦੇ ਸੀ, ਟਾਵਾਂ ਟਾਵਾਂ ਸਾਹ ਬਚਿਆ ਸੀ। ਧੀ ਵੱਡੀ ਹੋਈ, ਪਾਲੀ। ਤੁਸੀਂ ਹੈਰਾਨ ਹੋਗੇ, ਉਸ ਧੀ ਦੀ ਕੁੱਖ ਤੋਂ ਕੌਣ ਪੈਦਾ ਹੋਇਆ ਸੀ? ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਉਸ ਧੀ ਦੀ ਕੁੱਖ ਤੋਂ ਪੈਦਾ ਹੋਇਆ ਸੀ ਜਿਹਨੂੰ ਪਰਿਵਾਰ ਦੇ ਜੀ ਨੱਪ ਆਏ ਸੀ ਬਾਹਰ, ਜਿਹਦਾ ਰਾਜ ਕਿੱਥੋਂ ਤੱਕ ਸੀ, ਜਿਹਦੇ ਰਾਜ ਭਾਗ ਵਿੱਚ ਅੰਗਰੇਜ਼ ਵੀ ਨੌਕਰੀ ਕਰਨ ਵਿੱਚ ਮਾਣ ਮਹਿਸੂਸ ਕਰਦੇ ਸੀ, ਜਿੱਥੇ ਵੱਡੇ ਵੱਡੇ ਮੁਸਲਮਾਨ ਅਫਸਰ, ਹਿੰਦੂ ਅਫਸਰ, ਜਿਹਦੇ ਰਾਜ ਦੀਆਂ ਉਦਾਹਰਨਾਂ ਲੋਕ ਦਿੰਦੇ ਸਨ ਕਿ ਰਾਜ ਭਾਗ ਇਦਾਂ ਚਲਾਇਆ ਜਾਂਦਾ ਹੈ। ਪਤਾ ਨਹੀਂ ਅਸੀਂ ਕਿੰਨੀਆਂ ਧੀਆਂ ਜਨਮ ਤੋਂ ਪਹਿਲੇ ਹੀ ਮਾਰ ਦਿੱਤੀਆਂ। ਅੱਜ ਸਮਾਜ ਦੁਖੀ ਵੀ ਤੇ ਤਾਂ ਹੀ ਹੋਈਆਂ। ਆਓ ਇਹ ਕਲੰਕ ਆਪਣੇ ਮੱਥੇ ਤੋਂ ਲਾਹੋ। ਹਸਪੀਟਲਾਂ ਦੇ ਬਾਹਰ ਅਸੀਂ ਗੁਨਾਹਗਾਰ ਲੋਕਾਂ ਨੇ ਲਿਖਾ ਕੇ ਛੱਡਿਆ ਵੀ ਇੱਥੇ ਭਰੂਣ ਨਹੀਂ ਟੈਸਟ ਕੀਤਾ ਜਾਂਦਾ। ਜਦੋਂ ਤੱਕ ਲਿਖਿਆ ਨਹੀਂ ਨਾ ਹਸਪੀਟਲ ਵਾਲਿਆਂ ਨੇ, ਸਾਨੂੰ ਵੀ ਸਾਹ ਨਹੀਂ ਆਇਆ ਉਦੋਂ ਤੱਕ, ਸਾਹ ਨਹੀਂ ਆਇਆ। ਤੇ ਇਦਾਂ ਇਦਾਂ ਦੇ ਬਾਬੇ ਵੀ ਮਸ਼ਹੂਰ ਰਹੇ, ਜਿਨ੍ਹਾਂ ਨੇ ਆਪਣੇ ਕੋਲ ਡਾਕਟਰ ਵੀ ਰੱਖ ਛੱਡੇ ਧੀਆਂ ਮਾਰਨ ਵਾਸਤੇ। ਪਤਾ ਹੀ ਹੈ ਤੁਹਾਨੂੰ, ਉਹ ਦੁਨੀਆ ਤੇ ਨਹੀਂ ਰਹੇ ਹੁਣ, ਵੱਖਰੀ ਗੱਲ ਹੈ। ਤੇਜ਼ਾਬ ਪਾ ਛੱਡੇ ਉਹਨਾਂ ਦੀਆਂ ਅੱਖਾਂ 'ਚ, ਕੋਈ ਕੁਸਕਣ ਨੂੰ ਤਿਆਰ ਨਹੀਂ ਬਾਅਦ ਵਿੱਚ ਵੀ ਕੋਈ ਵੀ। ਯਾਰ, ਇੰਨਾ ਗੁਨਾਹ, ਇੰਨਾ ਅਤਿਆਚਾਰ, ਇੰਨਾ ਪਾਪ, ਇੰਨਾ ਜ਼ੁਲਮ ਯਾਰ।
ਪੜਿਆ ਮੂਰਖ ਆਖੀਏ ਜਿਸ ਲਬ ਲੋਭ ਅਹੰਕਾਰਾ। ਵੱਖਰੀ ਗੱਲ ਸੀ, ਸਮਾਂ ਪਾ ਕੇ ਉਹਦੀ ਜ਼ਮੀਰ ਜਾਗੀ, ਉਹਨੇ ਤੌਬਾ ਕੀਤੀ, ਮੈਂ ਨਹੀਂ ਇਹ ਗੁਨਾਹ ਹੋਰ ਕਰ ਸਕਦਾ। ਪਰ ਕੀ ਇਹ ਪਾਪ ਦੁਨੀਆ ਤੋਂ ਟਲ ਗਿਆ? ਅਜੇ ਵੀ ਉਦਾਂ ਹੋ ਰਿਹਾ। ਇਸ ਕਰਕੇ ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਮੇਰਾ ਪ੍ਰਭੂ ਨਾਲ ਚਿੱਤ। ਅੱਜ ਚਿੱਤ ਕਿਉਂ ਨਹੀਂ ਲੱਗ ਰਿਹਾ? ਕਿਉਂਕਿ ਮਨ ਸਾਫ਼ ਨਹੀਂ ਹੈ। ਆਦ ਅੰਤ ਪ੍ਰਭ ਸਦਾ ਸਹਾਈ, ਆਪਣਾ ਮਦਦਗਾਰ, ਆਪਣੀ ਸਹਾਇਤਾ ਕਰਨ ਵਾਲਾ ਆਪਣੇ ਅੰਦਰ ਬੈਠੇ ਪਰਮੇਸ਼ਰ ਮਾਲਕ ਸੱਚ ਨੂੰ ਬਣਾਓ। ਔਖੀ ਘੜੀ ਨਾ ਦੇਖਣ ਦੇਈ। ਜਦੋਂ ਅੰਦਰਲਾ ਸਾਥੀ ਨਾਲ ਹੋਇਆ ਨਾ, ਫਿਰ ਉਹਨੇ ਤੁਹਾਨੂੰ ਔਖੀ ਘੜੀ ਵੇਖਣ ਹੀ ਨਹੀਂ ਦੇਣੀ। ਇਹਦਾ ਮਤਲਬ ਔਖੀ ਘੜੀ ਨਾ ਦੇਖਣ ਦੇਈ ਦਾ ਅਰਥ ਹੈ ਉਹ ਦਿੰਦਾ ਹੀ ਨਹੀਂ। ਔਖੀ ਘੜੀ ਕਿਹੜੀ ਹੈ? ਜਦੋਂ ਬੰਦਾ ਲਾਲਚ ਦੇ ਵੱਸ ਪੈਂਦਾ ਤੇ ਔਖੀ ਘੜੀ ਹੋ ਗਈ। ਲਾਲਚੀ ਬੰਦਾ ਦੁਖੀ ਹੁੰਦਾ ਨਾ। ਕਾਮ ਵਾਸ਼ਨਾ 'ਚ ਪੈ ਗਿਆ, ਔਖਾ ਹੋ ਗਿਆ। ਕ੍ਰੋਧ ਵਿੱਚ ਪੈ ਗਿਆ, ਔਖਾ ਹੋ ਗਿਆ। ਮੋਹ 'ਚ ਪੈ ਗਿਆ, ਔਖਾ ਹੋ ਗਿਆ।